ਇਹਦੀ ਡਿਮਾਂਡ ਹੈਗੀ ਹੈ ਜੀ, ਆਪਾਂ ਦੇਣ ਵਾਲਾ ਰੇਟ ਹੀ ਦੱਸ ਦਿੰਦੇ ਆ, ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਆਪਾਂ ਗੱਡੀ ਇਹ ਦੇ ਦਾਂਗੇ ਜੀ।
ਹੂੰ ਬਾਈ ਜੀ, ਦੋ ਹਜ਼ਾਰ ਚੌਦਾਂ ਮਾਡਲ ਆ।
ਇਹ ਚੌਦਾਂ ਮਾਡਲ ਹੈ ਜੀ।
Seat cover, finishing, mat, interior ਬਾਈ ਸਾਰਾ ਕੁਝ ਤੁਸੀਂ ਗੱਡੀ ਦਾ ਚੈੱਕ ਕਰੋ।
ਇਹ Verna ਇੱਕ ਪੁਆਇੰਟ ਛੇ S X ਹੈ ਜੀ, ਛੇ ਏਅਰ ਬੈਗ ਹੈ, ਪੁਸ਼ ਬਟਨ ਸਟਾਰਟ ਹੈ,
ਹਾਂਜੀ, ਪੁਸ਼ ਬਟਨ ਪਲੱਸ ਛੇ ਏਅਰ ਬੈਗ ਵਾਲੀ ਗੱਡੀ ਆ, ਫਸਟ ਓਨਰ ਦੀ ਗੱਡੀ ਆ।
ਫਸਟ ਓਨਰ ਹੈ ਜੀ।
ਔਰ ਬਾਈ
ਜੀ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਅੰਦਰੋਂ ਚੈੱਕ ਕਰਵਾ ਦੇ ਬਾਈ ਗੱਡੀ ਇੱਕ ਵਾਰ ਖੋਲ ਕੇ ਮਿੱਤਰਾ।
ਇਹ ਆਪਾਂ ਚਾਰ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਲਾਸਟ ਦੇ ਦਾਂਗੇ ਜੀ।
ਦੋ ਹਜ਼ਾਰ ਸਤਾਰਾਂ ਮਾਡਲ, ਚਾਰ ਲੱਖ ਤੇ ਪੰਜ ਹਜ਼ਾਰ ਦੀ ਦੇ ਦੇਣੀ ਆ। ਜੇ ਵੀਡੀਓ ਨੂੰ ਸ਼ੇਅਰ ਕਰਕੇ ਆਉਂਗੇ ਪੰਜ ਹਜ਼ਾਰ ਵੀ ਛੱਡਤਾ, ਚਾਰ ਲੱਖ ਦੀ ਦੇ ਦੇਣੀ ਆ। ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਮਿੱਤਰੋ, ਅੱਜ ਆਪਾਂ ਖੜੇ ਹਾਂ ਸ਼ਹਿਰ Smana ਦੇ ਵਿੱਚ। ਪਹਿਲਾਂ ਵੀ ਆਪਾਂ ਤੁਹਾਨੂੰ ਸਮਾਣੇ ਦੇ ਵਿੱਚ ਗੱਡੀਆਂ ਦਿਖਾਈਆਂ ਦੀਆਂ। ਇੱਧਰ ਲਵੇ ਪਾਤੜਾਂ ਪੈਂਦਾ ਜੀ, ਇੱਧਰ Smana ਸ਼ਹਿਰ ਵਿੱਚ ਖੜਿਆ। ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਜਦੋਂ ਆਪਾਂ ਪਾਤੜਾਂ ਵੱਲ ਨੂੰ ਜਾਂਦੇ ਹਾਂ ਤਾਂ ਰੋਡ ਦੇ ਉੱਪਰ ਕਾਰ ਬਾਜ਼ਾਰ ਆਉਂਦਾ ਜੀ, ਚੜ੍ਹਦੀ ਕਲਾ ਰਾਈਡ। ਇਹਨਾਂ ਲਵੇ ਬਾਈਰੀਆਂ ਲਵੇ Swift ਗੱਡੀਆਂ ਖੜੀਆਂ ਨੇ, Swift, Swift ਡਿਜ਼ਾਇਰ, ਗੱਡੀਆਂ ਸਾਰੀਆਂ ਹੀ ਸਾਫ਼ ਨੇ, ਉੱਚੇ ਮਾਡਲ ਦੀਆਂ। ਜੇ ਤੁਸੀਂ ਘੱਟ ਰੇਟ ਦੇ ਉੱਪਰ ਲੈਣੀਆਂ ਨੇ ਵਧੀਆ ਸਾਫ਼ ਸੁਥਰੀਆਂ ਗੱਡੀਆਂ ਤਾਂ ਆਜੋ ਮਿੱਤਰੋ ਚੜ੍ਹਦੀ ਕਲਾ ਰਾਈਡ ਤੇ, ਬਾਈ ਹੋਰੀਆਂ ਨਾਲ ਕਰਦੇ ਹਾਂ ਗੱਲਬਾਤ। ਤੁਹਾਨੂੰ ਦਿਖਾਉਣੇ ਆਪਾਂ ਕਿਹੜੀਆਂ ਕਿਹੜੀਆਂ ਗੱਡੀਆਂ ਬਾਈ ਹੋਰੀਆਂ ਲਵੇ ਖੜੀਆਂ ਨੇ, ਕੱਲੀ ਕੱਲੀ ਗੱਡੀ ਬਾਰੇ ਡਿਟੇਲ ਦੇਵਾਂਗੇ, ਜਾਣਕਾਰੀ ਦੇਵਾਂਗੇ। ਜਿਹੜੀ ਵੀ ਗੱਡੀ ਲੈਣੀ ਹੋਊਗੀ ਤੁਸੀਂ ਬਾਈ ਹੋਰੀਆਂ ਨਾਲ ਸੰਪਰਕ ਕਰ ਲਿਓ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਹਾਂਜੀ ਵੀਰੇ, ਵਧੀਆ ਜੀ। ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ। ਵੀਰੇ ਅੱਜ ਜਿੰਨੀਆਂ ਤੁਹਾਡੇ ਲਈ ਗੱਡੀਆਂ ਖੜੀਆਂ ਨੇ ਆਪਾਂ ਸਾਨੂੰ ਕੱਲੀ ਕੱਲੀ ਦੀ ਡਿਟੇਲ ਦਿਓ ਸਾਨੂੰ। ਤੇ ਆਹ ਗੱਡੀ ਤੋਂ ਸ਼ੁਰੂ ਕਰਦੇ ਹਾਂ ਜੀ ਆਪਾਂ। ਇਹ ਆ ਗਈ ਆਪਣੇ ਲਵੇ ਬੀਟ ਗੱਡੀ।
ਹਾਂਜੀ, ਇਹ ਪੰਦਰਾਂ ਮਾਡਲ ਹੈ ਜੀ, ਫਸਟ ਫਸਟ ਓਨਰ ਹੈ ਜੀ।
ਹਾਂਜੀ, ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਦੀ ਗੱਡੀ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਆ। ਤੇ ਗੱਡੀ ਦੇ ਟਾਇਰਾਂ ਦੀ ਬਾਈ ਕੰਡੀਸ਼ਨ ਵੀ ਚੈੱਕ ਕਰਵਾ ਦਿਓ ਇੱਕ ਵਾਰ। ਲਗਭਗ ਸੱਠ ਪੈਂਹਠ ਪੈਸੇ ਨੇ ਬਾਈ ਟਾਇਰ ਤਾਂ ਹਨਾ, ਟਾਇਰ ਚੇਂਜ ਹੋਣ ਵਾਲੇ ਨੇ।
ਹਾਂਜੀ ਬਾਈ, ਹਾਂਜੀ ਹਾਂਜੀ।
ਠੀਕ ਆ। ਇੰਟੀਰੀਅਰ ਗੱਡੀ ਦਾ ਤੁਹਾਨੂੰ ਮੈਂ ਚੈੱਕ ਕਰਵਾਤਾ। ਕਿੰਨਾ ਚੱਲੀ ਹੋਈ ਹੈ ਵੀਰੇ ਇਹ?
ਇਹ ਲੱਖ ਦੇ ਆਸ-ਪਾਸ ਹੈਗੀ ਹੈ ਜੀ।
ਪਾਸਿੰਗ ਵੀਰੇ ਦੀ
ਪਾਸਿੰਗ ਇਹਦੀ ਇਕੱਤੀ ਤੱਕ, ਤੀਹ ਤੱਕ ਹੈ ਜੀ।
ਤੀਹ ਤੱਕ ਪਾਸਿੰਗ ਆ।
ਹਾਂਜੀ
ਠੀਕ ਆ, ਤੀਹ ਤੱਕ ਪਾਸਿੰਗ ਆ, ਲੱਖ ਦੇ ਕਰੀਬ ਚੱਲੀ ਹੋਈ ਆ ਗੱਡੀ। ਇੱਧਰ ਦਿਖਾ ਦੇ, ਬੰਪਰ ਟੂ ਬੰਪਰ ਓਰੀਜਨਲ ਆ ਵੀਰੇ।
ਹਾਂ ਜੀ, ਹਾਂ।
ਠੀਕ ਆ। ਬੰਪਰ ਸਕ੍ਰੈਚ ਸਕਰੂਚ ਹੈਗੇ ਨੇ ਜਿਹੜੇ ਬਾਈ ਦਿਖਾ ਦੇ ਸਮਾਰ ਕੇ। ਬੰਪਰ ਓਰੀਜਨਲ ਆ, ਪੇਂਟ ਤਾਂ ਨਹੀਂ ਹੋਇਆ ਬੰਪਰ?
ਨਹੀਂ ਜੀ, ਨਹੀਂ।
ਅੱਗੋਂ ਪਿੱਛੋਂ ਦੋਨੋਂ ਓਰੀਜਨਲ ਨੇ।
ਹਾਂ ਜੀ, ਹਾਂ।
ਲੈ ਬਈ ਅੱਗੋਂ ਪਿੱਛੋਂ ਦੋਨੋਂ ਓਰੀਜਨਲ ਨੇ ਬੰਪਰ। ਛੋਟੀ ਜੀ ਗੱਡੀ ਆ ਬਾਈ, ਬਹੁਤ ਪਿਆਰੀ ਲੱਗਦੀ ਆ ਤੇ ਹਰਿਆਣਾ ਨੰਬਰ ਦੀ ਗੱਡੀ ਆ। ਇਹਦੀ ਡੀਲ ਵੀਰੇ ਐਨ ਓ ਸੀ ਨਾਲ ਕਰਨੀ ਆ ਤੁਸੀਂ ਜਾਂ ਨੰਬਰ ਲਾ ਕੇ?
ਜਿਵੇਂ ਕਿ ਬਾਈਆਂ ਨੂੰ ਹੋਊਗਾ ਜੀ ਅੱਗੋਂ ਕਸਟਮਰ ਨੂੰ, ਆਪਾਂ ਉਹਨਾਂ ਦੇ ਮੁਤਾਬਕ ਹੀ ਸਾਰਾ ਕੁਝ ਕਰ ਲਾਂਗੇ।
ਹਾਂਜੀ ਠੀਕ ਆ।
ਜਿੱਥੋਂ ਦੀ ਐਨ ਓ ਸੀ ਕਹਾਂਗੇ ਉੱਥੋਂ ਆਲ ਇੰਡੀਆ ਆਪਾਂ ਉੱਥੋਂ ਦੀ ਕਢਵਾ ਦਾਂਗੇ।
ਹਾਂਜੀ, ਜਿਹੜੀ ਵੱਡੀ ਗੱਡੀ ਲੈਂਦੇ ਆ ਉਹਦਾ ਨਾਮ ਲਵਾਉਣ ਤੇ ਨੰਬਰ ਲਵਾਉਣ ਤੇ ਵੀਹ ਪੱਚੀ ਹਜ਼ਾਰ ਲੱਗਦਾ।
ਹਾਂਜੀ।
ਜਿਵੇਂ ਹੁਣ ਇਹ ਛੋਟੀ ਗੱਡੀ ਆ ਗਈ, ਜਿਹਦਾ ਨੰਬਰ ਲਵਾਉਣਾ ਇਹਦਾ ਕਿੰਨਾ ਖਰਚਾ ਆ ਜਾਊਗਾ ਵੀਰੇ?
ਇਹਦਾ ਮੰਨ ਲਓ ਜੀ, ਜਿਵੇਂ ਇਹ ਬੀਟ ਗੱਡੀ ਆ, ਇਹਦਾ ਕੋਈ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਮੰਨ ਕੇ ਚੱਲੋ ਤੁਸੀਂ Punjab ਨੰਬਰ ਦਾ।
Punjab ਨੰਬਰ ਇਹਦਾ ਵੀ ਵੀਹ ਪੱਚੀ ਹਜ਼ਾਰ ਖਰਚਾ ਆ ਜਾਊਗਾ।
ਹਾਂ ਜੀ, ਹਾਂ।
ਠੀਕ ਹੈ ਵੀਰੇ। ਤੇ ਇਹਦਾ ਡਿਮਾਂਡ ਕੀ ਹੈ ਵੀਰੇ ਦੀ?
ਇਹਦੀ ਡਿਮਾਂਡ ਹੈਗੀ ਹੈ ਜੀ, ਆਪਾਂ ਦੇਣ ਵਾਲਾ ਰੇਟ ਹੀ ਦੱਸ ਦਿੰਦੇ ਹਾਂ, ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਆਪਾਂ ਗੱਡੀ ਇਹ ਦੇ ਦਾਂਗੇ ਜੀ।
ਹੂੰ
ਪੰਦਰਾਂ ਮਾਡਲ ਹੈ ਜੀ।
ਇੱਕ ਲੱਖ ਇੱਕ ਲੱਖ ਤੇ ਵੀਹ ਹਜ਼ਾਰ ਦੀ ਪੰਦਰਾਂ ਮਾਡਲ ਆ।
ਦੇਣ ਵਾਲਾ ਰੇਟ ਆ ਬਾਈ, ਰੇਟ ਤੁਹਾਨੂੰ ਦੱਸ ਹੀ ਦਿੱਤਾ। ਔਰ ਵੀਰੇ, ਜੇ ਇਹਦੇ ਉੱਪਰ ਲੋਨ ਕਰਵਾਉਣਾ, ਕਿੰਨੇ ਦਾ ਕਰ ਦੋਗੇ?
ਲੋਨ ਹੋ ਜਾਊਗਾ ਜੀ, ਲੱਖ ਦਾ ਲੋਨ ਕਰਵਾ ਦਾਂਗੇ ਆਪਾਂ।
ਇੱਕ ਲੱਖ ਰੁਪਏ ਦਾ। ਸਿਰਫ ਵੀਹ ਹਜ਼ਾਰ ਰੁਪਏ ਦੇ ਵਿੱਚ ਗੱਡੀ ਤੁਹਾਡੀ ਹੋ ਸਕਦੀ ਹੈ, ਸਿਰਫ ਵੀਹ ਹਜ਼ਾਰ ਰੁਪਏ ਦੇ ਵਿੱਚ ਬੀਟ ਗੱਡੀ। ਅਗਲੀ ਗੱਡੀ ਆਪਣੇ ਲਵੇ ਖੜੀ ਆ ਮਿੱਤਰੋ, Swift ਡਿਜ਼ਾਇਰ ਆ। ਪਹਿਲਾਂ ਤੁਸੀਂ ਗੱਡੀ ਚੈੱਕ ਕਰ ਲਓ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਆ ਔਰ ਇਹ ਵੀ ਹਰਿਆਣਾ ਨੰਬਰ ਦੀ ਗੱਡੀ ਆ। ਗੱਡੀ ਦਾ ਇੰਟੀਰੀਅਰ ਤੁਹਾਨੂੰ ਚੈੱਕ ਕਰਾ ਦੇਣਾ। ਕਿੰਨਾ ਮਾਡਲ ਆ ਬਾਈ ਜੀ?
ਇਹ ਚੌਦਾਂ ਮਾਡਲ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ ਆ। Seat cover, finishing, mat interior ਬਾਈ ਸਾਰਾ ਕੁਝ ਤੁਸੀਂ ਗੱਡੀ ਦਾ ਚੈੱਕ ਕਰੋ। ਦੋ ਹਜ਼ਾਰ ਚੌਦਾਂ ਮਾਡਲ ਆ, Swift ਡਿਜ਼ਾਇਰ ਗੱਡੀ ਆ ਬਾਈ। ਜ਼ਿਆਦਾਤਰ ਮਾਰਕੀਟ ਦੇ ਵਿੱਚ ਤੁਹਾਨੂੰ ਪਤਾ ਹੀ ਆ, Swift ਦੀ ਮਾਰਕੀਟ ਬਹੁਤ ਜ਼ਿਆਦਾ। ਔਰ ਡੀਜ਼ਲ ਦੀ ਗੱਡੀ ਆ ਬਾਈ ਜੀ?
ਹਾਂਜੀ ਬਾਈ, ਵੀ ਡੀ ਆਈ ਹੈ ਜੀ, ਡੀਜ਼ਲ ਹੈ।
ਵੀ ਡੀ ਆਈ ਡੀਜ਼ਲ ਦੀ ਗੱਡੀ ਆ। ਕਿੰਨਾ ਚੱਲੀ ਹੋਈ ਆ ਇਹ?
ਇਹ ਚੱਲੀ ਹੋਈ ਹੈ ਜੀ ਅਠਾਸੀ ਹਜ਼ਾਰ ਕਿਲੋਮੀਟਰ।
ਪਾਸਿੰਗ ਇਹਦੀ?
ਪਾਸਿੰਗ ਇਹਦੀ ਹੈਗੀ ਹੈ ਜੀ ਉਨੱਤੀ ਤੱਕ।
ਉਨੱਤੀ ਤੱਕ ਪਾਸਿੰਗ, ਅਠਾਸੀ ਹਜ਼ਾਰ ਆ। ਬਾਈ, ਟਾਇਰ ਵਗੈਰਾ ਸਾਰੇ ਨਾਲ ਦੇ ਨੇ ਜਾਂ ਚੇਂਜ ਹੋਏ ਨੇ ਜੀ?
ਹਾਂਜੀ, ਇਹ ਚੇਂਜ ਹੋਏ ਹੋਏ ਨੇ ਜੀ।
ਹਾਂਜੀ, ਕਿਉਂਕਿ
ਟਾਇਰ ਤਾਂ ਜੀ ਅਠਾਸੀ ਹਜ਼ਾਰ ਤੇ ਚੇਂਜ ਹੋ ਜਾਂਦੇ ਨੇ।
ਹਾਂ, ਅੱਸੀ ਹਜ਼ਾਰ ਤੋਂ ਬਾਅਦ ਚੇਂਜ ਹੋਣ ਲੱਗ ਜਾਂਦੇ ਨੇ ਟਾਇਰ।
ਹਾਂਜੀ,
ਠੀਕ ਹੈ ਵੀ। ਕਿੰਨੇ ਦੀ ਦੇਣੀ ਆ ਵੀਰੇ ਇਹ? ਇੱਕੋ ਰੇਟ ਦੱਸਿਓ ਜੀ।
ਇਹ ਵੀਰੇ ਆਪਾਂ ਇੱਕੋ ਰੇਟ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਦੋ ਹਜ਼ਾਰ ਦੋ ਹਜ਼ਾਰ ਚੌਦਾਂ ਮਾਡਲ, ਤਿੰਨ ਲੱਖ ਤੇ ਪੱਚੀ ਹਜ਼ਾਰ ਦੀ ਬਾਈ ਦੇ ਦੇਣੀ ਆ।
ਚੌਦਾਂ ਮਾਡਲ ਜੀ।
ਮਾਣ ਤਾਣ ਹੋ ਜਾਊਗਾ ਤੁਹਾਡਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂਜੀ ਜੀ।
ਇੱਧਰਲੇ ਪਾਸੇ ਆਪਣੇ ਲਵੇ ਆ ਗਈ ਹਰਿਆਣਾ ਨੰਬਰ ਦੀ Verna.
ਇਹ Verna ਇੱਕ ਪੁਆਇੰਟ ਛੇ ਐਸ ਐਕਸ ਹੈ ਜੀ, ਛੇ ਏਅਰ ਬੈਗ ਹੈ, ਪੁਸ਼ ਬਟਨ ਸਟਾਰਟ ਹੈ,
ਹਾਂਜੀ, push button plus six air bag ਵਾਲੀ ਗੱਡੀ ਆ, ਫਸਟ ਓਨਰ ਦੀ ਗੱਡੀ ਆ।
ਫਸਟ ਓਨਰ ਹੈ ਜੀ।
ਔਰ ਬਾਈ ਤੁਸੀਂ ਗੱਡੀ ਚੈੱਕ ਕਰੋ ਇੱਕ ਵਾਰ, ਇੰਟੀਰੀਅਰ, ਸੀਟ ਕਵਰ ਦੇਖੋ ਤੁਸੀਂ ਗੱਡੀ ਦੇ ਕਿੰਨੇ ਪਿਆਰੇ ਨੇਗੇ। ਬਹੁਤ ਸੋਹਣੀ ਗੱਡੀ ਆ ਬਾਈ ਇਹ। ਸਿਕਸ ਏਅਰ ਬੈਗ ਵਾਲੀ ਗੱਡੀ ਆ ਮਿੱਤਰੋ, ਸਿਕਸ ਏਅਰ ਬੈਗ ਵਾਲੀ, ਪੁਸ਼ ਬਟਨ ਵਾਲੀ ਆ। ਦੋਨੋਂ ਚੀਜ਼ਾਂ ਤੁਹਾਨੂੰ ਇਕੱਠੀਆਂ ਮਿਲਦੀਆਂ ਨੇ ਇਹਦੇ ਵਿੱਚ। ਗੱਡੀ ਇਹ ਵੀ ਹਰਿਆਣਾ ਨੰਬਰ ਦੀ ਆ। ਐਨ ਓ ਸੀ ਦੇ ਨਾਲ ਲੈਣੀ ਆ, ਐਨ ਓ ਸੀ ਦੇ ਨਾਲ ਤੁਹਾਡੀ ਡੀਲ ਹੋਊਗੀ। ਔਰ ਬਾਈ ਨੇ ਮੈਨੂੰ ਦੱਸਿਆ ਹੈਗਾ ਵੀ ਤੁਸੀਂ ਨੰਬਰ ਲਵਾ ਕੇ ਲੈਣਾ, ਉਹ ਉਸ ਹਿਸਾਬ ਨਾਲ ਤੁਹਾਡੀ ਥੋੜੀ ਜੀ ਨੰਬਰ Punjab ਦਾ ਲਵਾ ਕੇ ਵੱਧ ਡੀਲ ਹੋ ਜੂਗੀ। ਬਾਈ ਜੀ, ਇਹਦਾ ਕੀ ਰੇਟ ਆ ਐਨ ਓ ਸੀ ਨਾਲ?
ਹਾਂਜੀ ਜੀ। ਇਹ ਆਪਾਂ ਵਿੱਚ ਐਨ ਓ ਸੀ ਜੀ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਐਨ ਓ ਸੀ ਦੇ ਨਾਲ ਚਾਰ ਲੱਖ ਤੇ ਸੱਤਰ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ, ਇਹਦੀ ਹੈਗੀ ਹੈ ਜੀ ਤੀਹ ਤੱਕ ਪਾਸਿੰਗ।
ਪਾਸਿੰਗ ਕਿੰਨੇ ਤੱਕ ਹੈ ਇਹਦੀ? ਦੋ ਹਜ਼ਾਰ ਤੀਹ ਤੱਕ ਪਾਸਿੰਗ। ਇੱਧਰਲੇ ਪਾਸੇ ਹੋਰ Swift ਖੜੀ ਹੈ ਬਾਈ ਆਪਣੇ ਲਵੇ, ਆ ਜਾਓ ਜੀ। ਲੈ ਵੀ ਮਿੱਤਰਾ, ਕਹਿੰਦੇ ਸਵਿਫਟਾਂ ਦਾ ਅੱਜ ਬਹੁਤ ਜ਼ਿਆਦਾ ਖੜੀਆਂ ਨੇ, ਤੁਸੀਂ ਲੈਣ ਵਾਲੇ ਬਣੋ। ਸਾਰੀਆਂ ਗੱਡੀਆਂ ਦਾ ਰੇਟ ਬਿਲਕੁਲ ਘੱਟ ਆ, ਜਾਇਜ਼ ਆ। ਅੰਦਰੋਂ ਚੈੱਕ ਕਰਵਾ ਦੇ ਬਾਈ ਗੱਡੀ ਇੱਕ ਵਾਰ ਖੋਲ ਕੇ ਮਿੱਤਰਾ। ਸੀਟ ਕਵਰ ਦੇਖੋ ਬਾਈ। ਕਿੰਨਾ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਦੋ ਹਜ਼ਾਰ ਸੋਲਾਂ ਮਾਡਲ ਆ। ਸੀਟ ਕਵਰ ਦਿਖਾ ਦੇ ਬਾਈ ਗੱਡੀ ਦੇ ਚੰਗੀ ਤਰ੍ਹਾਂ। ਚੱਲੀ ਕਿੰਨਾ ਹੋਈ ਹੈ ਜੀ ਇਹ?
ਇਹ ਚੱਲੀ ਹੋਈ ਹੈ ਜੀ ਬਿਆਸੀ ਹਜ਼ਾਰ ਕਿਲੋਮੀਟਰ।
ਬਿਆਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਔਰ ਗੱਡੀ ਦੇ ਟਾਇਰ ਬਾਈ ਚੈੱਕ ਕਰਵਾ ਦੇ। ਟਾਇਰ ਪਏ ਹੋਏ ਨੇ?
ਹਾਂਜੀ ਹਾਂਜੀ ਹਾਂ, ਟਾਇਰ ਤਾਂ ਜੀ ਪੰਜਾਹ ਹਜ਼ਾਰ ਤੇ ਚੇਂਜ ਹੋ ਜਾਂਦੇ ਨੇ ਇੱਕ ਵਾਰ।
ਟਾਇਰ ਪਏ ਹੋਏ ਨੇ ਵੀਰੇ? ਹਾਂ, ਗੱਡੀ ਦੇ ਟਾਇਰ ਪੈ ਜਾਂਦੇ ਨੇ। ਠੀਕ ਹੈ ਜੀ।
ਹਾਂਜੀ,
ਕਿੰਨੇ ਦੀ ਦੇ ਦੇਣੀ ਹੈ ਗੱਡੀ ਇੱਕੋ ਰੇਟ?
ਇਹ ਆਪਾਂ ਇੱਕੋ ਰੇਟ ਤਿੰਨ ਲੱਖ ਪੈਂਹਠ ਹਜ਼ਾਰ ਦੀ ਗੱਡੀ ਦੇ ਦਾਂਗੇ ਜੀ,
ਸਿਰਫ ਤਿੰਨ ਲੱਖ ਤੇ ਪੈਂਹਠ ਹਜ਼ਾਰ ਦੀ, ਦੋ ਹਜ਼ਾਰ ਦੋ ਹਜ਼ਾਰ ਸੋਲਾਂ ਮਾਡਲ।
ਸੋਲਾਂ ਮਾਡਲ।
ਲੋਨ ਕਿੰਨੇ ਮਾਡਲ ਤੋਂ ਸ਼ੁਰੂ ਕਰ ਦਿੰਦੇ ਹੋ?
ਲੋਨ ਜੀ ਆਪਾਂ ਗਿਆਰਾਂ ਬਾਰਾਂ ਮਾਡਲ ਤੋਂ ਕਰਵਾ ਦਿੰਦੇ ਹਾਂ।
ਗਿਆਰਾਂ ਬਾਰਾਂ ਮਾਡਲ। ਅੱਛਾ ਵੀਰੇ, ਜਿਵੇਂ ਮੈਂ ਇੱਕ ਦੇਖ ਰਿਹਾ ਤੁਹਾਡੇ ਲਵੇ, ਮੰਨ ਕੇ ਚੱਲੋ ਵੀ ਸੋਲਾਂ, ਸਤਾਰਾਂ, ਅਠਾਰਾਂ ਮਾਡਲ ਤੱਕ ਦੀਆਂ ਗੱਡੀਆਂ ਖੜੀਆਂ ਨੇ, ਜੇ ਕਿਸੇ ਨੇ ਉੱਚੇ ਮਾਡਲ ਦੀ ਗੱਡੀ ਲੈਣੀ ਆ?
ਹਾਂਜੀ ਬਾਈ। ਬਾਈ ਜੀ, ਜਿਹੜੀ ਗੱਡੀ ਵੀ ਕਿਸੇ ਨੂੰ ਕੋਈ ਵੀ ਚਾਹੀਦੀ ਹੋਵੇ, Swift ਤੋਂ ਇਲਾਵਾ, Verna ਤੋਂ ਇਲਾਵਾ, ਆਪਾਂ ਹਰ ਇੱਕ ਗੱਡੀ ਪ੍ਰੋਵਾਈਡ ਕਰਵਾ ਦਾਂਗੇ।
ਹੂੰ ਥਾਰ, ਸਕਾਰਪੀਓ, ਫੋਰਚੂਨਰ।
ਥਾਰ, ਸਕੋਰਪੀਓ ਸਾਰਾ ਕੁਝ ਪ੍ਰੋਵਾਈਡ ਕਰਵਾ ਦਾਂਗੇ ਵੀਰੇ ਆਪਾਂ।
ਠੀਕ ਆ, ਥਾਰ, ਸਕਾਰਪੀਓ, ਫੋਰਚੂਨਰ, ਜਿਹੜੀ ਵੀ ਗੱਡੀ ਤੁਸੀਂ ਲੈਣੀ ਆ ਸਾਰੇ ਪ੍ਰੋਵਾਈਡ ਕਰਾ ਦੇਣਗੇ।
ਹਾਂਜੀ।
ਔਰ ਬਾਈ ਸੈਲਫ ਡਰਾਈਵ ਵਾਸਤੇ ਵੀ ਦੇ ਦਿੰਦੇ ਹੋ?
ਨਹੀਂ ਜੀ, ਸੈਲਫ ਡਰਾਈਵ ਵਾਸਤੇ ਨਹੀਂ ਹੈਗਾ ਜੀ, ਸਿਰਫ ਸੇਲ ਪਰਚੇਜ ਤੇ।
ਠੀਕ ਸਰ, ਸਿਰਫ ਸੇਲ ਪਰਚੇਸ। ਓਕੇ, ਇੱਧਰਲੇ ਪਾਸੇ ਬਾਈ, ਇੱਧਰਲੇ ਆ ਜਾਓ ਤੁਸੀਂ, ਹੋਰ ਖੜੀ ਆ।
ਜੇ ਕਿਸੇ ਨੇ ਕੋਈ ਗੱਡੀ ਵੇਚਣੀ ਹੋਵੇ ਜੀ, ਉਹ ਵੀ ਆਪਾਂ ਵਧੀਆ ਰੇਟਾਂ ਤੇ ਕੱਟ ਲਾਂਗੇ ਜੀ।
ਅੱਛਾ, ਜੇ ਕਿਸੇ ਨੇ ਆਪਣੀ ਪੁਰਾਣੀ ਗੱਡੀ ਵੇਚਣੀ ਆ ਵਧੀਆ ਰੇਟਾਂ ਤੇ, ਆਲਟੋ ਕਟਾਉਣੀ ਹੋਵੇ ਜੇ ਕਿਸੇ ਨੇ, ਮਰੂਤੀ ਕਟਾਉਣੀ ਹੋਵੇ?
ਹਾਂ ਜੀ ਹਾਂ, ਕੁਛ ਵੀ ਪੰਜਾਹ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਕੁਛ ਵੀ ਕਟਵਾ ਸਕਦਾ ਜੀ।
ਲੈ ਬਾਈ ਦਿਖਾਓ ਬਾਈ ਇੱਧਰੋਂ ਇੰਟੀਰੀਅਰ। ਪੰਜਾਹ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਜੇ ਤੁਸੀਂ ਕੋਈ ਵੀ ਗੱਡੀ ਕਟਵਾਉਣੀ ਆ ਤਾਂ ਬਾਈ ਹੋਰੀਆਂ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ।
ਇਹ ਬਾਰਾਂ ਮਾਡਲ ਹੈ ਜੀ, ਇਹ ਚੱਲੀ ਹੋਈ ਹੈ ਜੀ ਅਠਾਸੀ ਹਜ਼ਾਰ ਕਿਲੋਮੀਟਰ।
ਹਾਂਜੀ, ਆ ਬਾਈ ਆ ਚੈੱਕ ਕਰਵਾ ਦਿਓ ਬੰਪਰ, ਜੈਨੂਅਨ ਬੰਪਰ ਦੇ ਨੇ ਇਹ।
ਇਹ ਜੈਨੂਅਨ ਹੈ ਜੀ।
ਇਹ ਨਿਸ਼ਾਨੀ ਹੁੰਦੀ ਆ ਬਾਈ ਜੈਨੂਅਨ ਬੰਪਰਾਂ ਦੀ, ਠੀਕ ਆ, ਕਿਉਂਕਿ ਕੋਈ ਪੇਂਟ ਨਹੀਂ ਹੋਇਆ, ਓਰੀਜਨਲ ਬੰਪਰ ਨੇਗੇ ਸਾਰੇ। ਅਗਲਾ ਬੰਪਰ ਵੀ ਓਰੀਜਨਲ ਆ ਵੀਰੇ, ਪੇਂਟ ਤਾਂ ਨਹੀਂ ਅਗਲਾ?
ਹਾਂ ਜੀ ਹਾਂ। ਨਹੀਂ ਜੀ ਨਹੀਂ।
ਠੀਕ ਆ, ਆ ਚੀਜ਼ ਚੈੱਕ ਕਰਵਾ ਦੇ ਬਾਈ ਇੱਧਰਲੇ ਪਾਸੇ ਆ ਕੇ ਗੱਡੀ ਤੁਸੀਂ ਬਰੀਕੀ ਨਾਲ ਚੈੱਕ ਕਰਵਾ ਦਿਓ ਸਾਰੀ ਜਿਹੜੀ ਵੀ ਹੈਗੀ ਆ। ਸ਼ੀਸ਼ੇ ਵਗੈਰਾ ਸਾਰੇ ਨਾਲ ਦੇ ਗੱਡੀ ਦੇ ਜੀ।
ਹਾਂ ਜੀ ਹਾਂ।
ਠੀਕ ਆ, ਚੱਲੀ ਕਿੰਨਾ ਹੋਈ ਹੈ ਜੀ ਇਹ?
ਇਹ ਅਠਾਸੀ ਹਜ਼ਾਰ ਚੱਲੀ ਹੋਈ ਹੈ ਜੀ।
ਇਹ ਅਠਾਸੀ ਹਜ਼ਾਰ ਚੱਲੀ ਹੋਈ ਆ ਬਾਈ ਗੱਡੀ। ਅੰਦਰੋਂ ਇੰਟੀਰੀਅਰ ਚੈੱਕ ਕਰਵਾਤਾ ਜੀ। ਠੀਕ ਆ ਜੀ, ਕਿੰਨੇ ਦੀ ਦੇ ਦੇਣੀ ਆ ਵੀਰੇ ਇੱਕੋ ਰੇਟ ਦੀ?
ਇਹ ਆਪਾਂ ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਦੋ ਲੱਖ ਤੇ ਚਾਲੀ ਹਜ਼ਾਰ ਦੀ ਐਨ ਓ ਸੀ ਦੇ ਨਾਲ ਮਿਲ ਜੂਗੀ ਬਈ ਤੁਹਾਨੂੰ ਗੱਡੀ ਇਹ ਦੋ ਲੱਖ ਤੇ ਚਾਲੀ ਹਜ਼ਾਰ ਦੀ। ਲੋਨ ਇਹਦੇ ਉੱਪਰ ਵੀ ਹੋ ਜੂਗਾ।
ਹਾਂ ਜੀ ਹਾਂ।
ਚਾਲੀ ਹਜ਼ਾਰ ਲੈ ਆਈਏ, ਚਾਲੀ ਹਜ਼ਾਰ ਲੈ ਆਇਓ ਬਈ, ਦੋ ਲੱਖ ਰੁਪਏ ਦਾ ਲੋਨ ਕਰ ਦਾਂਗੇ।
ਹਾਂ ਜੀ, ਲੈ ਆਇਓ।
ਇਧਰਲੇ ਪਾਸੇ ਇੱਕ ਹੋਰ ਵਾਈਟ ਕਲਰ ਦੀ Swift ਆ। ਮੈਂ ਪਹਿਲਾਂ ਕਿਹਾ ਸੀ ਬਾਈ ਸਵਿਫਟਾਂ ਤਾਂ ਇੱਥੇ ਬਹੁਤ ਖੜੀਆਂ ਨੇ, ਲੈਣ ਵਾਲੇ ਬਣਿਓ। ਠੀਕ ਆ, ਕਿੰਨਾ ਮਾਡਲ ਆ ਵੀਰੇ?
ਤੇਰਾਂ ਮਾਡਲ ਹੈ ਜੀ।
ਦੋ ਹਜ਼ਾਰ ਤੇਰਾਂ ਮਾਡਲ ਦੀ Swift, ਚੈੱਕ ਕਰਵਾਓ ਬਾਈ ਅੰਦਰੋਂ। ਜਿਸ ਹਿਸਾਬ ਨਾਲ ਬਾਈ ਮਾਡਲ ਨੇ, ਗੱਡੀਆਂ ਬਹੁਤ ਸਾਫ਼ ਸੁਥਰੀਆਂ ਖੜੀਆਂ ਨੇ ਬਾਈ ਦੀਆਂ ਲਵੇ, ਸਾਰੀਆਂ ਹੀ ਸਾਫ਼ ਸੁਥਰੀਆਂ ਗੱਡੀਆਂ ਦਾ ਕੰਮ ਕਰਦੇ ਨੇ ਇਹ।
ਹਰ ਇੱਕ ਗੱਡੀ ਦੀ ਬਾਈ ਜੀ ਆਪਣੀ ਐਕਸੀਡੈਂਟ ਦੀ ਗਰੰਟੀ ਹੋਊਗੀ।
ਐਕਸੀਡੈਂਟ ਦੀ ਗਾਰੰਟੀ ਆ।
ਐਕਸੀਡੈਂਟ ਦੀ, ਇੰਜਨ ਗੇਅਰ ਦੀ ਆਪਣੀ ਗਰੰਟੀ ਹੈ ਜੀ ਹਰ ਇੱਕ ਗੱਡੀ ਦੀ।
ਕਿੰਨੇ ਮਾਡਲ ਦੀ ਗੱਡੀ ਹੈ ਵੀਰੇ ਇਹ?
ਇਹ ਤੇਰਾਂ ਮਾਡਲ ਗੱਡੀ ਹੈ ਜੀ।
ਦੋ ਹਜ਼ਾਰ ਤੇਰਾਂ ਮਾਡਲ ਦੀ ਗੱਡੀ ਆ ਬਾਈ, ਚੈੱਕ ਕਰ ਲਓ।
ਹਾਂਜੀ
ਘੱਟ ਮਾਡਲ ਦੇ ਵਿੱਚ ਤੁਹਾਨੂੰ ਇੰਨੇ ਸਾਫ਼ ਸੁਥਰੀਆਂ ਗੱਡੀਆਂ ਬਾਈ ਇੱਥੇ ਹੀ ਮਿਲਣਗੀਆਂ। Smana ਸ਼ਹਿਰ ਦੇ ਵਿੱਚ ਚੜ੍ਹਦੀ ਕਲਾ ਮੋਟਰ ਰਾਈਡ ਦੇ ਉੱਪਰ ਖੜੇ ਆ। ਠੀਕ ਆ, ਆਪਾਂ ਇਹਦੀ ਵੀ ਐਨ ਓ ਸੀ ਨਾਲ ਹੀ ਡੀਲ ਕਰਨੀ ਹੈ ਵੀਰੇ।
ਵੀਰੇ, ਪਾਰਟੀ ਤੇ ਅੱਜ ਐਨਓਸੀ ਦੇ ਵਿੱਚ ਕਰਨੀ ਆ, ਉਹ ਦਾ ਆਪਾਂ ਰੇਟ ਕਰ ਲਾਂਗੇ।
ਤੁਸੀਂ ਪਾਰਟੀ ਵੇਚ ਦੀਆਂ ਗੱਡੀ ਲੈਂਦੇ ਹੋ ਵੀਰੇ?
ਹਾਂ ਜੀ ਹਾਂ।
ਆਪਣੀਆਂ ਵੀ ਖੜੀਆਂ ਹੁੰਦੀਆਂ ਨੇ ਆਪਣੇ ਕੋਲ?
ਇਹ ਆਪਣੀਆਂ ਵੀ ਖੜੀਆਂ ਹੁੰਦੀਆਂ ਨੇ ਜੀ, ਕੋਈ ਸਪੈਸ਼ਲ ਪਾਰਟੀ ਵੀ ਖੜਾ ਕੇ ਜਾਂਦੀ ਹੈ ਜੀ।
ਹਾਂਜੀ, ਠੀਕ ਹੈ ਜੀ। ਇਹਦੇ ਬੰਪਰ ਵਗੈਰਾ ਪੇਂਟ ਨੇ?
ਹਾਂਜੀ। ਬੰਪਰ ਪੇਂਟ ਦੇ ਜੀ, ਬੰਪਰ ਛੱਡ ਕੇ ਤਕਰੀਬਨ ਗੱਡੀ ਜੈਨੂਅਨ ਹੈ ਜੀ।
ਠੀਕ ਆ, ਕਿੰਨੇ ਦੀ ਦੇ ਦੇਣੀ ਇਹ?
ਇਹ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਡਿਮਾਂਡ ਆ ਜਾਂ ਦੇਣੀ ਆ?
ਦੇਣੀ ਹੈ ਜੀ ਇੰਨੇ ਦੀ ਆਪਾਂ।
ਦੋ ਲੱਖ ਸੱਤਰ ਹਜ਼ਾਰ ਦੀ ਦੇਣੀ ਆ।
ਮੌਕੇ ਤੇ ਆਪਾਂ ਮਾਨ ਸਨਮਾਨ ਜ਼ਰੂਰ ਕਰਾਂਗੇ ਜੀ, ਜਿਹੜਾ ਵੀ ਵੀਡੀਓ ਦੇਖ ਕੇ ਆਊਗਾ।
ਠੀਕ, ਜਿਹੜਾ ਵੀਡੀਓ ਦੇਖ ਕੇ ਆਊਗਾ ਬਾਈ, ਮਾਨ ਸਨਮਾਨ ਹੋ ਜਾਊਗਾ। ਕਿੰਨਾ ਮਾਡਲ ਦੱਸਿਆ ਜੀ?
ਤੇਰਾਂ ਮਾਡਲ ਜੀ।
ਦੋ ਹਜ਼ਾਰ ਤੇਰਾਂ ਮਾਡਲ। ਇਧਰਲੇ ਪਾਸੇ ਆ ਜਾਓ ਬਈ, ਹੋਰ Swift ਖੜੀ ਆ ਇੱਕ। ਹੁਣ ਇੱਕ ਆਪਣੇ ਲਵੇ ਆ Swift ਤੇ ਇੱਕ Swift ਡਿਜ਼ਾਇਰ ਬਚੀ ਆ। ਦੋਨੋਂ ਗੱਡੀਆਂ ਬਹੁਤ ਸੋਹਣੀਆਂ ਨੇ ਬਈ। ਇੰਟੀਰੀਅਰ ਗੱਡੀ ਦਾ ਚੈੱਕ ਕਰਾਓ। ਕਿੰਨਾ ਮਾਡਲ ਆ ਜੀ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਬਾਰ੍ਹਵੇਂ ਮਹੀਨੇ ਦੀ।
ਬਾਰ੍ਹਵੇਂ ਮਹੀਨੇ ਦੀ ਦੋ ਹਜ਼ਾਰ ਸਤਾਰਾਂ ਮਾਡਲ ਦੀ ਗੱਡੀ ਆ। ਚੈੱਕ ਕਰਾਓ ਸੀਟ ਕਵਰ ਵਗੈਰਾ, ਟੱਚ ਪਲੇਅਰ ਅੰਦਰ ਵਰਕਿੰਗ ਹੈ ਵੀਰੇ ਸਾਰਾ ਕੁਝ, ਏਸੀ ਵਗੈਰਾ ਸਾਰਾ ਕੁਝ।
ਸਾਰਾ ਕੁਝ ਵਰਕਿੰਗ ਹੈ ਜੀ, ਏਸੀ ਹੀਟਰ ਸਾਰਾ ਕੁਝ ਓਕੇ ਹੈ ਜੀ।
ਲੈ ਵੀ ਏਸੀ, ਹੀਟਰ, ਟੱਚ ਪਲੇਅਰ ਸਾਰਾ ਕੁਝ ਗੱਡੀ ਦਾ ਵਰਕਿੰਗ ਆ। ਕਿੰਨੇ ਤੱਕ ਚੱਲੀ ਹੋਈ ਆ ਇਹ?
ਇਹ ਚੱਲੀ ਹੋਈ ਹੈ ਜੀ ਸਤਾਨਵੇਂ ਹਜ਼ਾਰ ਕਿਲੋਮੀਟਰ ਜੈਨੂਅਨ।
ਸਤਾਨਵੇਂ ਹਜ਼ਾਰ ਜੈਨੂਅਨ ਚੱਲੀ ਹੋਈ ਆ ਬਈ, ਦੋ ਹਜ਼ਾਰ ਸਤਾਰਾਂ ਮਾਡਲ ਦੀ ਆ ਔਰ ਹਰਿਆਣਾ ਨੰਬਰ ਦੀ ਗੱਡੀ ਹੈ ਇਹ ਵੀ। ਗੱਡੀ ਦੇ ਬੰਪਰ ਵਗੈਰਾ ਪੇਂਟ ਨੇ?
ਬੰਪਰ ਪੇਂਟ ਨੇ ਜੀ, ਬਾਕੀ ਗੱਡੀ ਜੈਨੂਅਨ ਹੈ।
ਬਾਕੀ ਗੱਡੀ ਜੈਨੂਅਨ ਆ, ਬੰਪਰ ਗੱਡੀ ਦੇ ਪੇਂਟ ਨੇ ਬਾਈ। ਹੋਰ ਪੇਂਟ ਦੀ ਗਾਰੰਟੀ ਲੈਂਦੇ ਆ ਤੁਸੀਂ?
ਹਾਂਜੀ ਬਾਈ ਜੀ,
ਸਾਰੇ ਪੇਂਟ ਦੀ ਗਾਰੰਟੀ ਆ ਤੁਹਾਡੀ?
ਸਾਰੀ ਗਰੰਟੀ ਹੈ ਜੀ ਆਪਣੀ, ਜਿਹੜੀ ਚੀਜ਼ ਹੋਊਗੀ ਆਪਾਂ ਕਹਿ ਕੇ ਦੇਵਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਦੀ ਦੇ ਦੇਣੀ ਹੈ ਗੱਡੀ?
ਇਹ ਆਪਾਂ ਚਾਰ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਲਾਸਟ ਦੇ ਦਾਂਗੇ ਜੀ।
ਦੋ ਹਜ਼ਾਰ ਸਤਾਰਾਂ ਮਾਡਲ, ਚਾਰ ਲੱਖ ਤੇ ਪੰਜ ਹਜ਼ਾਰ ਦੀ ਦੇ ਦੇਣੀ ਆ। ਜੇ ਵੀਡੀਓ ਨੂੰ ਸ਼ੇਅਰ ਕਰਕੇ ਆਉਂਗੇ, ਪੰਜ ਹਜ਼ਾਰ ਵੀ ਛੱਡਤਾ, ਚਾਰ ਲੱਖ ਦੀ ਦੇ ਦੇਣੀ ਆ। ਠੀਕ ਹੈ ਜੀ।
ਹਾਂਜੀ ਠੀਕ ਹੈ ਜੀ।
ਇਧਰਲੇ ਪਾਸੇ ਆ ਗਈ ਬਾਈ Swift ਡਿਜ਼ਾਇਰ। ਚੈੱਕ ਕਰ ਲਓ ਬਾਈ ਗੱਡੀ, ਤੁਹਾਨੂੰ ਕੰਡੀਸ਼ਨ ਦਿਖਾਉਣਾ ਅੰਦਰੋਂ ਪੂਰੀ ਬੇਕ ਹੋਆ ਬਰੀਕ ਕਰਕੇ ਤੁਹਾਨੂੰ ਕੰਡੀਸ਼ਨ ਦਿਖਾਉਣਾ ਅੰਦਰੋਂ। ਖੋਲ ਲਓ ਬਾਈ ਜੀ ਅੰਦਰੋਂ ਗੱਡੀ, ਟੱਚ ਪਲੇਅਰ ਵਗੈਰਾ ਦਿਖਾ ਦਿਓ ਅੰਦਰ, ਸੀਟ ਕਵਰ ਦਿਖਾ ਦਿਓ, ਸਾਰਾ ਕੁਝ ਵਰਕਿੰਗ ਹੈ ਵੀਰੇ?
ਸਾਰਾ ਕੁਝ ਵਰਕਿੰਗ ਹੈ ਜੀ, ਏਸੀ ਹੀਟਰ ਓਕੇ ਹੈ।
ਠੀਕ ਹੈ ਜੀ। ਪਿੱਛੋਂ ਵੀ ਦਿਖਾ ਦੇ ਬਾਈ ਸੀਟ ਕਵਰ ਗੱਡੀ ਦੇ। ਬਾਈ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਆ ਗੱਡੀ ਦੀ ਬਾਈ ਇੱਧਰਲੇ ਪਾਸੋਂ ਨਾ ਆ ਵੀ ਦਿਖਾ ਦੇ ਤੂੰ ਕੰਡੀਸ਼ਨ, ਜਿਹੜੀ ਚੀਜ਼ ਹੈਗੀ ਆ ਸਾਰੀ ਜੈਨੂਅਨ ਦਿਖਾ ਦੇ। ਬੰਪਰ ਇਹਦੇ ਵੀ ਪੇਂਟ ਲੱਗਦੇ ਨੇ ਬਾਈ?
ਬੰਪਰ ਪੇਂਟ ਨੇ ਜੀ, ਬਾਕੀ ਗੱਡੀ ਜੈਨੂਅਨ ਹੈ, ਫਸਟ ਓਨਰ ਦੀ ਕਾਰ ਹੈ ਜੀ।
ਫਸਟ ਓਨਰ ਦੀ। ਕਿੰਨਾ ਚੱਲੀ ਆ?
ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ।
ਓਰੀਜਨਲ ਪੈਂਹਠ ਹਜ਼ਾਰ ਬਾਈ।
ਹਾਂ ਜੀ ਹਾਂ।
ਫਿਰ ਤਾਂ ਇਹਦੇ ਟਾਇਰ ਵੀ ਨਾਲ ਦੇ ਹੋਣਗੇ?
ਨਹੀਂ, ਟਾਇਰ ਹੁਣ ਚੇਂਜ ਹੋਏ ਨੇ ਜੀ।
ਚੇਂਜ ਹੋਏ ਨੇ ਬਾਈ।
ਹਾਂ ਜੀ।
ਠੀਕ ਹੈ ਬਈ। ਕਿੰਨੇ ਦੀ ਦੇ ਦੇਣੀ ਆ ਗੱਡੀ?
ਇਹ ਗੱਡੀ ਆਪਾਂ ਦੇ ਦਾਂਗੇ ਜੀ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ।
ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਗੱਡੀ ਦੇ ਦੇਣੀ ਆ। ਚੜ੍ਹਦੀ ਕਲਾ ਰਾਈਡ, Smana ਸ਼ਹਿਰ ਖੜੇ ਆ। ਇੱਧਰਲੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਪੈਂਦਾ ਸਮਾਣੇ ਦੇ ਵਿੱਚ, ਸਾਰਿਆਂ ਨੂੰ ਪਤਾ ਹੀ ਆ। ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਜਦੋਂ ਆਪਾਂ ਪਾਤੜਾਂ ਸ਼ਹਿਰ ਵੱਲ ਜਾਂਦੇ ਆ ਤਾਂ ਇੱਥੇ H R H P petrol pump ਪੈਂਦਾ ਹੈਗਾ। ਬਾਕੀ ਬਾਈ ਉਰੀ ਆਪਾਂ ਨੂੰ ਐਡਰੈਸ ਚੰਗੀ ਤਰ੍ਹਾਂ ਦੱਸੇ ਦੇਣਗੇ, ਨੰਬਰ ਦੱਸ ਦੇਣਗੇ ਬਾਈ ਉਰੀ। ਜਿਹਨੇ ਵੀ ਗੱਡੀ ਲੈਣੀ ਆ ਬਈ ਘੱਟ ਰੇਟ ਦੇ ਉੱਪਰ ਵਧੀਆ ਗੱਡੀਆਂ ਤੁਹਾਨੂੰ ਇੰਨੀਆਂ ਦਿਖਾਤੀਆਂ ਆਪਾਂ ਨੇ ਅੱਜ ਸਾਰੀਆਂ ਸਵਿਫਟਾਂ। ਬਾਈ ਉਰੀਆਂ ਨਾਲ ਇੱਕ ਵਾਰ ਜ਼ਰੂਰ ਸੰਪਰਕ ਕਰ ਲਿਓ ਜੀ। ਬਾਈ ਜੀ, ਤੁਸੀਂ ਆਪਣਾ ਨੰਬਰ ਦੱਸ ਦਿਓ, ਐਡਰੈਸ ਦੱਸ ਦਿਓ।
Smana ਤੋਂ ਪਾਤੜਾਂ ਰੋਡ ਜੀ, ਨੀਅਰ ਕਿਸਾਨ ਪੈਲਸ, ਨੀਅਰ ਕੋਰਟ ਕੰਪਲੈਕਸ, ਐਚ ਪੀ ਦਾ ਪੰਪ ਆਉਂਦਾ ਜੀ, ਉਹਦੇ ਨਾਲ ਹੀ ਆਪਣਾ ਚੜ੍ਹਦੀ ਕਲਾ ਰਾਈਡ ਦਾ ਨਾਮ ਤੇ ਕਾਰ ਬਾਜ਼ਾਰ ਹੈ।
ਹਾਂਜੀ, ਠੀਕ ਹੈ ਜੀ। ਚੜ੍ਹਦੀ ਕਲਾ ਰਾਈਡ ਨਾਮ ਤੇ ਬਾਈ ਕਾਰ ਬਾਜ਼ਾਰ ਆ ਬਾਈ ਉਰਿਆਂ ਦਾ। ਜਿਵੇਂ ਬਾਈ ਨੇ ਪਹਿਲਾਂ ਦੱਸਿਆ ਵੀ ਤੁਸੀਂ ਆਪਣੀ ਪੁਰਾਣੀ ਗੱਡੀ ਵਿੱਚ ਕਟਾ ਲਓ ਔਰ ਛੋਟੀ ਤੋਂ ਲੈ ਕੇ ਵੱਡੀ ਗੱਡੀ ਜਿਹੜੀ ਵੀ ਤੁਸੀਂ ਲੈਣੀ ਆ ਨਾ, ਚਾਹੇ ਥਾਰ ਲੈਣੀ ਆ, ਫੋਰਚੂਨਰ, ਜਿਹੜੀ ਵੀ ਗੱਡੀ ਲੈਣੀ ਆ, ਸਾਰਾ ਕੁਝ ਤੁਹਾਨੂੰ ਪ੍ਰੋਵਾਈਡ ਕਰਵਾ ਦੇਣਗੇ ਬਾਈ।
ਸਾਰਾ ਕੁਝ ਪ੍ਰੋਵਾਈਡ ਕਰਵਾ ਦਾਂਗੇ ਵੀਰੇ ਆਪਾਂ।
ਜਲਦੀ ਤੋਂ ਜਲਦੀ ਬਾਈ ਉਰਿਆਂ ਲਵੇ ਪਹੁੰਚੋ।
ਦਿੱਤੇ ਗਏ ਨੰਬਰਾਂ ਤੇ ਤੁਸੀਂ ਇਹਨਾਂ ਤੋਂ WhatsApp ਤੇ ਫੋਟੋਆਂ, ਵੀਡੀਓ ਜੋ ਕੁਝ ਮਰਜ਼ੀ ਮੰਗਾ ਲਓ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਓ ਆਪਣੇ ਨੂੰ ਫੋਲੋ।
ਹਾਂਜੀ ਬਾਈ।
ਮਿਲਦੇ ਹਾਂ ਦੋਸਤੋ ਕਿਸੇ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਰੱਬ ਰਾਖਾ।